ਪਿਆ ਦੇ ਯਾਰ ਬਾਈ।
ਉਹ ਚੱਲ ਤੇਰੀ ਖੈਰ ਯਾਰ।
ਪਿਆ ਦੇ ਯਾਰ।
ਸ਼ਰਮ ਹੀ ਲਾ ਲਈ ਯਾਰ।
ਬਾਈ ਉਹ-
ਪਾ ਦੇ ਯਾਰ।
ਆ ਲੈ।
ਬਾਈ ਪਾ ਬਾਈ ਪਾ ਤਾਂ ਦਿੰਦਾ ਚੱਜ ਨਾਲ ਯਾਰ।
ਪੀਲਾ। ਉਹ ਬਹੁਤ ਆ, ਪੀਲਾ।
ਜਿੰਨੀ ਮਿਲ ਗਈ ਪੀਲਾ, ਕੋਈ ਗੱਲ ਨਹੀਂ।
ਬਾਈ ਬਹਿ ਜਾ ਮੈਂ ਇੱਥੇ।
ਆ ਯਾਰ, ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ?
ਨਹੀਂ ਬਾਈ, ਨਸ਼ਾ ਨਹੀਂ ਕਰਦਾ।
ਲੱਗਦਾ ਹੈ ਮੈਨੂੰ ਨਸ਼ਾ ਪੱਤਾ ਕਰਦਾ ਹੈ।
ਤੜਾਲੀ ਯਾਰ।
ਬਾਈ ਯਾਰ, ਬਾਂਹ ਟੁੱਟ ਗਈ ਯਾਰ।
ਉਹ ਬਾਂਹ ਬਈ ਟੁੱਟਣੀ, ਨਸ਼ਾ ਪੱਤਾ ਕਰਦਾ ਹੋਊਗਾ, ਬਾਂਹ ਤੇਰੀ ਤਾਂ ਟੁੱਟੀ ਹੈ।
ਨਹੀਂ ਕਰਦਾ ਨਸ਼ਾ ਯਾਰ ਮੈਂ ਨਹੀਂ।
ਨਹੀਂ, ਕਿਉਂ ਨਹੀਂ ਕਰਦਾ? ਮੈਨੂੰ ਦਿਸੀ ਜਾਂਦਾ ਤੇਰੇ ਢੰਗ।
ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਤੂੰ ਪਤੰਦਰਾ ਜਮਾਂ ਸ਼ਰਮ ਲਾ ਲਈ, ਕਿਤੇ ਚਾਹ ਨੂੰ ਆ ਜਾਣਾ, ਕਿਤੇ ਪੈਸਿਆਂ ਨੂੰ ਆ ਜਾਣਾ, ਕਿਤੇ ਰੋਟੀਆਂ ਨੂੰ ਆ ਜਾਣਾ। ਪੰਦਰਾਂ ਮਾੜਾ ਮੋਟਾ ਨਾ ਸੋਚ ਤੂੰ। ਤੇਰੇ ਜਵਾਕਾਂ ਦਾ ਕੀ ਹਾਲ ਹੋਊਗਾ?
ਨਹੀਂ ਬਾਈ। ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਨਸ਼ਾ ਕਿਉਂ ਨਹੀਂ ਕਰਦਾ? ਮੈਨੂੰ ਤੇਰੀਆਂ ਅੱਖਾਂ ਦੱਸਦੀਆਂ।
ਨਹੀਂ ਬਾਈ, ਉਹ ਐ ਹੋਇਆ ਪਿਆ ਯਾਰ ਮੈਂ।
ਐਂ ਕਿਉਂ ਹੋਇਆ ਪਿਆ ਬਾਈ? ਅਸੀਂ ਜਾਣਦੇ ਹੀ ਆ ਵੀ ਬੰਦਾ ਕਿਹੜਾ ਬੰਦਾ ਨਸ਼ਾ ਕਰਦਾ, ਕਿਹੜਾ ਨਹੀਂ ਕਰਦਾ।
ਬਾਈ ਗਰੀਬੀ ਆ ਗਈ ਘਰ ਤੇ ਯਾਰ, ਬਾਹਲੀ ਗਰੀਬੀ ਆ ਗਈ ਯਾਰ।
ਗਰੀਬੀ ਦਾ ਭਰਾਵਾ ਕੁੱਲ ਤੇ ਹੀ ਆਉਂਦੀ ਹੈ।
ਬਾਈ ਯਾਰ।
ਐ ਨੀ ਉਹਦੇ ਗਰੀਬ
ਤੇ ਜਵਾਕ ਮੁੰਡੇ ਤੇਰੇ ਕਰਦੇ ਆ?
ਮੁੰਡੇ ਬਾਈ ਮੈਂ ਕੀ ਦੱਸਾਂ ਹੁਣ ਯਾਰ, ਮੈਂ ਮੈਂ ਚਾਹ ਹੀ ਪੀਣੀ ਸੀ ਯਾਰ।
ਕੋਈ ਕੰਮ ਧੰਦਾ ਕਰ ਲੈ, ਇਹਦਾ ਇਲਾਜ ਲੂਜ ਕਰਾ ਕੇ। ਐਂ ਤੈਨੂੰ ਮੰਗੇ ਕੌਣ ਦਊਗਾ?
ਬਾਈ ਇਲਾਜ ਹੀ ਕਰਾਉਣਾ ਮੈਂ ਯਾਰ।
ਕਿੰਨਾ ਚਿਰ ਮੰਗ ਮੰਗ ਸਾਰੇਗਾ?
ਹਾਂ, ਐਂ ਕਿੰਨੇ
ਕਿਤੇ ਨਾ ਕਿਤੇ ਤਾਂ ਕੰਮ ਤੈਨੂੰ ਵੀ ਕਰਨਾ ਪੈਣਾ ਨਾ।
ਕਿਹੜੇ ਹਸਪੀਟਲ ਚ ਇਲਾਜ ਹੁੰਦਾ ਹੈ? ਦੱਸ, ਕਰਵਾ ਦਿੰਦੇ
ਤੇਰਾ ਕਾਰਡ ਨਹੀਂ ਬਣਿਆ ਪੰਜ ਲੱਖ ਵਾਲਾ?
ਉਹ ਬਾਈ ਯਾਰ, ਤੁਸੀਂ ਕੀ ਲੈਣਾ ਯਾਰ, ਮੈਂ ਚੱਲ
ਯਾਰ ਤੁਸੀਂ ਕੀ ਲੈਣਾ? ਐ ਤੈਨੂੰ ਨਿੱਤ ਕੌਣ ਦਊਗਾ?
ਇੰਦਰਾ ਦਾ ਸ਼ਰਮੀ ਲਾ ਲਈ।
ਹਜੇ ਸ਼ਰਮ ਲਾ ਕੇ ਤੁਰਿਆ ਫਿਰਦਾ ਹੈ।
ਬਾਈ ਮੈਂ ਰੋ- ਰੋਟੀ ਖਾਣੀ ਯਾਰ, ਪੰਜਾਹ ਰੁਪਏ ਦੇ ਦੇ ਯਾਰ।
ਤੇ ਨੇਤੀ ਆਇਆ ਨਾ ਬਈ, ਕੱਲ ਵੀ ਆਇਆ ਸੀ ਯਾਰ, ਹਿਸਾਬ ਆ ਤੇਰਾ?
ਬਾਈ ਯਾਰ, ਭੁੱਖ ਲੱਗੀ ਹੈ ਯਾਰ।
ਭੁੱਖ ਲੱਗੀ ਹੁਣ ਰੋਜ਼ ਹੀ ਆਇਆ ਨਾ ਤੂੰ।
ਮੈਂ ਯਾਰ ਬਾਈ ਬਾਈ ਚੱਪਲਾਂ ਵੀ ਟੁੱਟੀਆਂ ਪਈਆਂ, ਚੱਪਲਾਂ ਦੇ ਦੇ ਯਾਰ।
ਹੈ ਨਹੀਂ ਬਈ, ਨੇਤੀ ਆਇਆ ਨਾ।
ਚੱਪਲਾਂ ਦਾ ਤਾਂ ਸਰ ਜੂ ਮੈਨੂੰ ਯਾਰ, ਪੈਸੇ ਦੇ ਦੇ ਯਾਰ।
ਆ ਦਸ ਰੁਪਏ ਲਾਇਆ, ਹੁਣ ਵਾਰੀ ਵਾਰੀ ਆਣੀ, ਕੰਮ ਅੱਗੇ ਹੈ ਨਹੀਂ, ਤੂੰ ਰੋਜ਼ ਹੀ ਆਇਆ ਨਾ ਨੇਤੀ।
ਬਾਈ ਯਾਰ।
ਇੱਕ ਦਿਨ ਦਾ ਹੋਏ ਸਰ ਜੇ।
ਬਾਈ ਯਾਰ, ਬਾਲਾ ਬੁਰਾ ਹਾਲ ਆ ਯਾਰ।
ਬਾਲਾ ਬੁਰਾ ਵਾਲਾ ਕੰਮ ਕਰ ਤੂੰ ਕੋਈ।
ਬਾਈ ਬਾਂਹ ਟੁੱਟੀ ਆ, ਕੰਮ ਕਿਵੇਂ ਕਰਾਂ ਯਾਰ?
ਬਾਂਹ ਟੁੱਟੀ, ਇਲਾਜ ਕਰਾਇਆ ਦਾ ਕੋਈ?
ਬਾਈ ਯਾਰ, ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ।
ਮੁੰਡੇ ਕੀ ਕੰਮ ਕਰਦੇ ਤੇਰੇ?
ਮੁੰਡਾ ਮੈਂ ਤੈਨੂੰ ਕੀ ਦੱਸਾਂ ਯਾਰ ਬਾਈ ਯਾਰ, ਮੁੰਡਾ ਨਾ ਪੁੱਛ।
ਗਾਂ ਦਾ ਹੀ ਨੇਤੀ ਆਇਆ ਨਾ ਤੂੰ ਤਾਂ ਢੰਗ ਹੀ ਬੰਨ ਲਿਆ ਹੋਣਾ।
ਬਾਈ।
ਹਾਂਜੀ।
ਉਹ ਖਾਣ ਨੂੰ ਦੇ ਦੇ ਯਾਰ।
ਉਹ ਜਾ ਬਾਈ ਭੱਜ ਯਾਰ, ਰੋਜ਼ ਹੀ ਆਇਆ ਨਾ ਮੰਗਣ ਤੋਂ ਬਾਈ ਯਾਰ, ਜਾ ਵੇਖ ਮਾੜਾ ਮੋਟਾ।
ਬਾਈ ਯਾਰ, ਮੈਂ ਰੋਟੀ ਖਾਣੀ ਯਾਰ, ਦਸ ਰੁਪਏ ਦੇ ਦੇ ਯਾਰ।
ਦਸ ਰੁਪਏ ਹੈ ਕੰਮ ਕਰਦਾ ਕਰਿਆ ਕਰੋ ਬਾਈ ਯਾਰ ਤੁਸੀਂ, ਚੰਗੀ ਤੁਹਾਡੀ ਸਿਹਤ ਪਈ ਹੈ।
ਬਾਈ ਯਾਰ। ਬਾਈ ਯਾਰ, ਬਾਹਲੀ ਮਜਬੂਰੀ ਹੈ ਯਾਰ, ਲੋੜ ਆ ਯਾਰ।
ਮਜਬੂਰੀ ਤਾਂ ਹੈਗੀ ਆ ਤੇ ਰੋਜ਼ ਆ ਜਾਂਦੇ ਆ ਮੰਗਣ ਤੇ ਆਪ ਹੀ ਵੇਖੋ ਵੀਰੇ, ਸਾਡਾ ਵੀ ਕੰਮ ਕਰ ਅਸੀਂ ਵੀ ਜਵਾਕ ਪਾਲਣੇ ਆ।
ਬਾਈ ਯਾਰ, ਢੱਡਾ ਮੈਂ ਰੋਟੀ ਨਹੀਂ ਖਾਧੀ ਯਾਰ, ਦੇ ਦੇ ਯਾਰ।
ਤੂੰ ਜਾ ਬਾਈ ਭੱਜ ਯਾਰ, ਰੋਜ਼ ਮੰਗਣ ਆ ਜਾਂਦੇ, ਜਾ ਭੱਜ।
ਬਾਈ ਯਾਰ, ਦੇ ਦੇ ਯਾਰ।
ਉਹ ਤੂੰ ਜਾ ਯਾਰ ਬਾਈ ਯਾਰ, ਤੂੰ ਜਾ ਯਾਰ, ਕੰਮ ਕਰ ਯਾਰ, ਤੂੰ ਜਾ, ਜਾ ਮੇਰਾ ਵੀਰ ਜਾ।
ਬਾਈ ਯਾਰ,
ਕੰਮ ਕਰ ਲਿਓ, ਜਾ ਮੇਰਾ ਬਾਈ, ਤੂੰ ਜਾ ਯਾਰ।
ਬਾਈ, ਰੋਟੀ ਖਾਣੀ ਸੀ।
ਉਹ ਜਾ ਯਾਰ ਮੇਰਾ ਵੀਰ, ਜਾ ਜਾ ਮੇਰਾ ਬਾਈ, ਰੋਜ਼ ਹੀ ਮੰਗਣ ਆਇਆ ਨੇ, ਜਾ ਮੇਰਾ ਬਾਈ।
ਜੀ ਸਰ, ਹੋਰ ਠੀਕ ਠਾਕ ਹੋ?
ਹਾਂ ਜੀ।
ਅੱਜ ਕਿਵੇਂ ਟਾਈਮ ਟਾਈਮ ਕੱਢਿਆ ਸਾਡੇ ਕੋਲੇ?
ਬਸ ਜੀ, ਲੱਗ ਗਿਆ ਟਾਈਮ ਤੁਹਾਡੇ ਕੋਲ, ਫਿਰ ਵਧੀਆ ਗੱਲ ਹੈ।
ਹੁਕਮ ਕਰੋ ਮਹਾਰਾਜ, ਕੀ ਸੇਵਾ ਕਰੀਏ?
ਮੋਬਾਈਲ ਦਿਖਾਓ ਕੋਈ ਯਾਰ, ਮੋਬਾਈਲ।
ਲਓ।
ਆ ਘਰੇ ਦੇ ਦਿਆਂਗੇ ਮੈਂ ਕਿਹਾ।
ਹਾਂਜੀ ਹਾਂਜੀ, ਆਹ ਲਓ।
ਥੋੜਾ ਜਿਹਾ ਕੀ ਰੇਂਜ ਹੈ ਜੀ, ਕਿੰਨੇ?
ਕੋਈ ਨਹੀਂ, ਲਾਵਾਂਗੇ, ਤੁਸੀਂ ਵੇਖੋ ਮੋਬਾਈਲ, ਕੋਈ ਗੱਲ ਨਹੀਂ। ਪੈਸੇ ਤੁਹਾਡੇ ਕਿੱਥੇ ਜਾਂਦੇ ਆ ਜੀ?
ਨਹੀਂ, ਤਾਂ ਵੀ ਕੋਈ ਗੱਲ ਨਹੀਂ।
ਮੈਂ ਕਿਹਾ ਮਹਾਰਾਜ, ਤੁਸੀਂ ਮੋਬਾਈਲ ਪਸੰਦ ਕਰੋ, ਪੈਸੇ ਪਾਉਣ ਦਾ ਕੋਈ ਚੱਕਰ ਵਾਲੀ ਗੱਲ ਨਹੀਂ।
ਚਲੋ ਉਹ ਤਾਂ-
ਵਧੀਆ, ਅੱਜ ਦੇ ਨਵੇਂ ਮਤਲਬ ਫੀਚਰ ਇਹਨਾਂ ਦੇ ਵਿੱਚ, ਨਵੇਂ ਮਾਡਲ ਆ ਜਾਵਾਂ ਜਿਹੜੇ ਤੁਹਾਨੂੰ ਮੈਂ ਦਿਖਾਏ।
ਕੀ ਰੇਂਜ ਆ ਫਿਰ ਦੱਸ ਦਿਓ।
ਉਹ ਮਹਾਰਾਜ ਕਰੀ ਕਿੰਨੀ ਕੁ ਹੈ ਜੀ? ਕੋਈ ਸੱਤਰ ਪਝੱਤਰ ਹਜ਼ਾਰ ਦਾ, ਕੋਈ ਸਵਾ ਕੁ ਲੱਖ ਰੁਪਏ ਦਾ ਮੋਬਾਈਲ ਆ, ਇੰਨੀ ਕਰੀ।
ਨਹੀਂ, ਕੋਈ- ਕੋਈ ਨਹੀਂ, ਕਹਿ- ਨਹੀਂ ਨਹੀਂ।
ਤੁਹਾਡੇ ਵਾਸਤੇ ਨਹੀਂ ਕੀ ਜ਼ਿਆਦਾ।
ਇੰਨਾ ਨਹੀਂ, ਆਪਾਂ ਨੂੰ ਤਾਂ ਪੱਚੀ ਤੀਹ ਹਜ਼ਾਰ ਵਾਲਾ ਦਿਖਾ ਦਿਓ।
ਉਹ ਪੱਚੀ ਤੀਹ ਹਜ਼ਾਰ ਵਾਲਾ ਵੀ ਦੇ ਦਾਂਗੇ, ਤੁਸੀਂ ਕੋਈ ਨਹੀਂ ਵੇਖੋ, ਲੈ ਲਾਂਗੇ। ਪੈਸੇ ਦੀ ਤੁਸੀਂ ਕਿਉਂ ਚਿੰਤਾ ਕਰਦੇ ਹੋ?
ਨਹੀਂ, ਨਹੀਂ, ਉਹਨੇ ਕੋਈ ਨਹੀਂ, ਪੈਸੇ ਚਲੋ ਫੇਰ ਵੀ ਯਾਰ ਦਿੱਤੇ ਹੀ ਚੰਗੇ ਹੁੰਦੇ ਆ, ਠੀਕ ਆ।
ਪੈਸੇ ਤੁਹਾਡੇ ਕਿੱਥੇ ਜਾਣੇ? ਮੈਂ ਕਿਹਾ ਪੈਸੇ ਆ ਆ ਜਾ- ਆ ਜਾਣਗੇ ਤੁਹਾਡੇ।
ਆਪਾਂ- ਮੈਂ ਕੋਈ ਧਾਰ ਨਹੀਂ ਕਰਦਾ ਮੇਰਾ ਬਾਈ, ਤੂੰ ਕੋਈ ਨਹੀਂ ਹਿਸਾਬ ਜਿੱਦਾਂ ਦਿਖਾ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ।
ਕੋਈ ਨਹੀਂ ਕੋਈ ਨਹੀਂ, ਫਿਰ ਫਿਰ ਬਾਹਲਾ ਨਹੀਂ ਤਾਂ ਫਿਰ ਤੁਹਾਨੂੰ ਮੈਂ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਇੰਨਾ ਦਾ, ਫਿਰ ਤੁਹਾਡੇ ਸਟੈਂਡਰਡ ਤੋਂ ਹੋ ਨਹੀਂ ਜਾਵਾਂਗਾ।
ਉਹਦੇ ਧੱਕੇ ਨਾਲ ਹੀ।
ਨਾ, ਹਾਂ, ਧੱਕੇ ਨਾਲ।
ਧੱਕਾ ਕਰਦਾ ਹੈ।
ਧੱਕੇ ਹੀ ਸਮਝੋ ਹੁਣ ਤੁਸੀਂ।